YouTube channel ਅਤੇ Facebook I D ਸਤਿਗੁਰ ਭੰਗੂ ਦੇ ਨਾਲ। ਦੋਸਤੋ, ਤੁਹਾਨੂੰ ਜਿਹੜੀ ਜਾਣਕਾਰੀ ਅਸੀਂ ਪੂਰੀ ਜਾਣਕਾਰੀ ਦਾ ਸੈਟਲਾਈਟ ਦੇ ਮੁਤਾਬਕ ਜਿਹੜੀ ਵੀਡੀਓ ਪਾ ਕੇ ਥੋੜ੍ਹੇ ਸਮੇਂ ਬਾਅਦ ਅਪਲੋਡ ਕਰ ਦੇਵਾਂਗੇ ਵੀਡੀਓ, ਉਸ ਦੇ ਉੱਤੋਂ ਲੈ ਸਕਦੇ ਹੋ ਤੁਸੀਂ ਕਿ ਸਿਸਟਮ ਕਿੱਥੇ ਕੁ ਪਹੁੰਚ ਗਿਆ, ਤਾਂ ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਅਸੀਂ ਵੀਡੀਓ ਪੂਰੀ ਚੈਨਲ ਦੇ ਉੱਤੇ ਸਾਂਝੀ ਕਰ ਦੇਵਾਂਗੇ। ਤੇ ਸ਼ਾਰਟ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਇੱਕ ਜਿਹੜਾ ਪੱਛਮੀ ਸਿਸਟਮ ਹੈ ਉਹ ਪੰਜਾਬ ਦੇ ਵੱਲ ਨੂੰ ਐਂਟਰ ਕਰ ਚੁੱਕਿਆ ਹੈ, ਪਹਾੜੀ ਇਲਾਕਿਆਂ ਵੱਲੋਂ ਆ ਰਿਹਾ ਉਹ, ਹਿਮਾਚਲ ਤੇ ਜੰਮੂ ਐਂਡ ਕਸ਼ਮੀਰ ਵੱਲੋਂ। ਤੇ ਉਸ ਦੇ ਵਿੱਚ ਜਿਹੜੇ ਹਲਕੀ ਕੱਲ੍ਹ ਨੂੰ ਦਿਨ ਵੇਲੇ ਪੁਰੇ ਦੀਆਂ ਹਵਾਵਾਂ ਵੀ ਚੱਲਣਗੀਆਂ ਤੇ ਮੌਸਮ ਹੈ ਜਿਹੜਾ ਉਹ ਆਮ ਤੌਰ ਤੇ ਠੀਕ ਠਾਕ ਖੁਸ਼ਕ ਤੇ ਸਾਫ਼ ਰਹੂ। ਹਲਕੇ ਹਲਕੇ ਬੱਦਲ ਨੇ ਜਿਹੜੇ ਕਿ ਆਪਾਂ ਨੂੰ ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਵੀ ਮਿਲੇ ਨੇ, ਤੁਸੀਂ ਦੇਖੇ ਵੀ ਹੋਣਗੇ ਤੇ ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ, ਫੋਟੋ ਭੇਜ ਵੀ ਸਕਦੇ ਹੋ ਕਿੱਥੇ ਕਿੱਥੇ ਉਹ ਬੱਦਲ ਦੇਖੇ ਗਏ। ਤੇ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਸਵੇਰ ਦੇ ਸਮੇਂ ਵੀਡੀਓ ਦੱਸੇ ਸੀ ਕਿ ਧੁੰਦ ਆ ਜਿਹੜੀ ਉਹ ਅੱਜ ਬਰਕਰਾਰ ਰਹੂਗੀ, ਕੋਈ ਬੱਦਲਵਾਈ ਜਾਂ ਕੋਈ ਨੇੜੇ ਤੇੜੇ ਵੱਡਾ ਭਾਰੀ ਮੀਂਹ ਵਾਲਾ ਸਿਸਟਮ ਨਹੀਂ ਹੈਗਾ, ਇੱਕ ਹਲਕਾ ਜਿਹਾ ਸਿਸਟਮ ਹੈ ਇਹ। ਇਸ ਤੋਂ ਬਾਅਦ ਫਿਰ ਤੇਈ ਤਰੀਕ ਨੂੰ ਇੱਕ ਸਿਸਟਮ ਜੀ ਫੇਰ ਆ ਰਹੀ ਹੈ, ਉਸ ਦਾ ਵੀ ਆਪਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਅਪਡੇਟ ਦੇ ਦੇਵਾਂਗੇ ਕਿੰਨਾ ਕੁ ਪ੍ਰਭਾਵ ਹੋ ਸਕਦਾ ਹੈ। ਪਰੰਤੂ ਜਿਹੜੇ ਇਹ ਸਿਸਟਮ ਹੀ ਹੈ ਇਸ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੋਊਗਾ। ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿਤੇ ਇੱਕ ਦੋ ਖੇਤਰ ਦੇ ਵਿੱਚ ਕਿਣਮਣ ਕਣੀ ਜਾਂ ਫੁਹਾਰੇ ਦੇ ਰੂਪ ਵਿੱਚ ਹਲਕੇ ਹਲਕੇ ਭੂਰ ਟਾਈਪ ਜਿਹੜਾ ਮੀਂਹ ਹੈ ਉਹ ਕਿਤੇ ਪੈ ਸਕਦਾ, ਪਰੰਤੂ ਅਦਰਵਾਈਜ਼ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਵਰਗੇ ਹਾਲਾਤ ਨਹੀਂ ਹੈਗੇ। ਇਹ ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਇਸੇ ਤਰ੍ਹਾਂ ਅੱਗੇ ਲੰਘ ਜੂਗੀ। ਇਹ ਪਹਾੜੀ ਇਲਾਕਿਆਂ ਵੱਲੋਂ ਆ ਰਹੀ ਹੈ, ਅੱਜ ਵੀ ਰਾਤ ਨੂੰ ਤੇ ਕੱਲ੍ਹ ਨੂੰ ਵੀ ਇਹ ਸਵੇਰ ਦੇ ਸਮੇਂ ਇਸੇ ਤਰ੍ਹਾਂ ਅੱਗੇ ਲੰਘਦੀ ਹੋਈ ਨਜ਼ਰ ਆਊਗੀ। ਹਲਕੇ ਹਲਕੇ ਟੁੱਟਵੇਂ ਰੂਪ ਦੇ ਵਿੱਚ ਇਹ ਬੱਦਲ ਹੋਣਗੇ। ਦੋਸਤੋ, ਕੋਈ ਵੱਡੀ ਅਪਡੇਟ ਆਉਂਦੀ ਆ ਤਾਂ ਸਵੇਰ ਦੇ ਸਮੇਂ ਵੀਡੀਓ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਜਿਵੇਂ ਕਿ ਸਾਨੂੰ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇਹ ਕੋਈ ਜ਼ਿਆਦਾ ਵੱਡਾ ਭਾਰੀ ਸਿਸਟਮ ਨਹੀਂ ਹੈਗਾ, ਹਲਕੇ ਹਲਕੇ ਸਿਸਟਮ ਇਹ ਬੱਦਲ ਹੋਣਗੇ, ਇਸੇ ਤਰ੍ਹਾਂ ਅੱਗੇ ਵੱਲ ਨੂੰ ਜਾਂਦੇ ਹੋਏ ਨਜ਼ਰ ਆਉਣਗੇ। ਜਿੱਥੇ ਵੀ ਦੇਖੇ ਜਾਂਦੇ ਨੇ ਤਾਂ ਜ਼ਰੂਰ ਕਮੈਂਟ ਕਰਕੇ ਸਾਨੂੰ ਜਿਹੜੀ ਅਪਡੇਟ ਆ ਉਹ ਤੁਸੀਂ ਦੇ ਸਕਦੇ ਹੋ, ਕਿਉਂਕਿ ਇਹ ਬੱਦਲਾਂ ਦੀ ਆਵਾਜਾਈ ਜਿਹੜੀ ਹਲਕੇ ਹਲਕੇ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਦਿਖਾਈ ਦੇ ਰਹੇ ਨੇ। ਪਹਾੜੀ ਇਲਾਕਿਆਂ ਵੱਲੋਂ ਇਹ ਸਿਸਟਮ ਆ ਰਿਹਾ, ਕੋਈ ਭਾਰੀ ਮੀਂਹ ਜਾਂ ਹਨੇਰੀ ਝੱਖੜ ਆਉਣ ਦੀ ਕੋਈ ਸੰਭਾਵਨਾ ਨਹੀਂ ਤੇ ਧੁੰਦ ਜਿਹੜੀ ਇਸੇ ਤਰ੍ਹਾਂ ਬਰਕਰਾਰ ਰਹੂਗੀ। ਸਵੇਰ ਦੇ ਸਮੇਂ ਕੁਝ ਖੇਤਰਾਂ ਵਿੱਚ ਹਲਕੀ ਹੋਊਗੀ, ਕੁਝ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਸੰਘਣੀ ਹੋਊਗੀ। ਜੇਕਰ ਜਿੱਥੇ ਇਹ ਜ਼ਿਆਦਾ ਉੱਚੀ ਹੋਊਗੀ, ਆਪਾਂ ਕਹਿ ਸਕਦੇ ਹਾਂ ਅਸਮਾਨ ਦੇ ਵਿੱਚ ਉਚਾਈ ਵੱਲ ਨੂੰ ਜ਼ਿਆਦਾ ਹੋਊਗੀ, ਤਾਂ ਉੱਥੇ ਇਹ ਸੂਰਜ ਆ ਜਿਹੜਾ ਥੋੜ੍ਹਾ ਜਿਹਾ ਲੇਟ ਦਿਖਾਈ ਦਊਗਾ। ਜਿੱਥੇ ਥੋੜ੍ਹੀ ਜਿਹੀ ਇਹ ਨੀਵੇਂ ਪੱਧਰ ਦੇ ਉੱਤੇ ਹੋਊਗੀ ਤਾਂ ਉੱਥੇ ਜਿਹੜੀ ਧੁੰਦ ਆ ਉਹ ਸਵੇਰ ਦੇ ਪਹਿਲੇ ਦੋ ਘੰਟਿਆਂ ਦੇ ਵਿੱਚ ਨੌ ਦਸ ਵਜੇ ਤੱਕ ਹੀ ਸਾਫ਼ ਹੋ ਜਾਊਗੀ। ਹਲਕੀ ਹਲਕੀ ਕਿਤੇ ਟੁੱਟਵੇਂ ਰੂਪ ਦੇ ਵਿੱਚ ਸੰਘਣੀ ਤੇ ਕਿਤੇ ਕਿਤੇ ਜਿਹੜੀ ਹਲਕੀ ਧੁੰਦ ਇਸ ਜੋ ਬੱਦਲੀ ਸਿਸਟਮ ਦੇ ਨਾਲ ਵੀ ਬਣੀ ਰਹੂਗੀ। ਕੋਰੇ ਤੋਂ ਥੋੜ੍ਹੀ ਜਿਹੀ ਅੱਜ ਰਾਹਤ ਆ ਜਿਹੜੀ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੱਛਮੀ ਹਵਾਵਾਂ ਅੱਜ ਜਿਹੜੀਆਂ ਦਿਨ ਵੇਲੇ ਹਲਕੇ ਰੂਪ ਦੇ ਵਿੱਚ ਹੀ ਚੱਲੀਆਂ ਨੇ, ਕੋਈ ਖੁੱਲ੍ਹ ਕੇ ਜ਼ਿਆਦਾ ਪੱਛਮੀ ਹਵਾਵਾਂ ਨੇ ਵਾਪਸੀ ਨਹੀਂ ਕੀਤੀ, ਹਲਕੀ ਹਲਕੇ ਵਾਪਸੀ ਕਰਦੀਆਂ ਨਜ਼ਰ ਆਈਆਂ ਨੇ।
ਤੇ ਬਾਕੀ ਦੋਸਤੋ, ਤੁਹਾਨੂੰ ਅਸੀਂ ਅਪਡੇਟ ਹੈ ਜਿਹੜੀ ਸੈਟਲਾਈਟ ਦੇ ਮੁਤਾਬਕ ਜਿਹੜੀ ਵੀਡੀਓ ਪਾ ਕੇ ਅਪਲੋਡ ਕਰ ਰਹੇ ਹਾਂ ਥੋੜ੍ਹੇ ਸਮੇਂ ਬਾਅਦ। ਤੁਸੀਂ ਚੈਨਲ ਦੇ ਉੱਤੇ ਇਸੇ ਤਰ੍ਹਾਂ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਦੋਸਤੋ, ਤੁਹਾਡਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੁਹਾਡੇ ਦੋਸਤ ਨੂੰ ਤੇ ਆਪਣੀ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਨੂੰ ਵੱਧ ਤੋਂ ਵੱਧ ਫੋਲੋ ਕਰਕੇ ਸਪੋਰਟ ਕਰਦੇ ਰਹੋ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਅਪਡੇਟ ਆਉਂਦੀ ਆ ਮੌਸਮ ਦੀ, ਤੁਹਾਡੇ ਨਾਲ ਹਰ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਜੋ ਅਪਡੇਟ ਸਾਨੂੰ ਮਿਲੀ ਆ ਹੁਣੇ-ਹੁਣੇ ਸੈਟਲਾਈਟ ਦੇ ਮੁਤਾਬਕ, ਕਿਉਂਕਿ ਆਪਾਂ ਦੁਪਹਿਰ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਦੇਖਿਆ ਵੀ ਆ ਬੱਦਲਵਾਈ ਹਲਕੀ ਹਲਕੀ ਜਿਹੜੀ ਬੱਦਲਵਾਈ ਐਂਟਰ ਕਰ ਗਈ ਸੀ ਤੇ ਉਹ ਸਿਸਟਮ ਐਂਟਰ ਕਰ ਚੁੱਕਿਆ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ। ਉਸ ਦਾ ਕੋਈ ਜ਼ਿਆਦਾ ਵੱਡਾ ਆਪਾਂ ਕਹਿ ਸਕਦੇ ਪ੍ਰਭਾਵ ਨਹੀਂ ਹੋਊਗਾ, ਮੀਂਹ ਵਰਗੇ ਹਾਲਾਤ ਨਹੀਂ ਹੋਣਗੇ, ਮੌਸਮ ਆਮ ਤੌਰ ਤੇ ਸਾਫ਼ ਤੇ ਖੁਸ਼ਕ ਰਹੂਗਾ। ਹਵਾਵਾਂ ਨੇ ਜਿਹੜੀਆਂ ਕੱਲ੍ਹ ਨੂੰ ਪੂਰਬੀ ਚੱਲ ਪੈਣਗੀਆਂ ਤੇ ਹੋਰ ਕੋਈ ਵੱਡੀ ਅਪਡੇਟ ਆਉਂਦੀ ਆ ਤਾਂ ਸਵੇਰ ਦੇ ਸਮੇਂ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤੁਸੀਂ ਵੀ ਕਿਤੋਂ ਵੀ ਸਾਨੂੰ ਧੁੰਦ ਦੀ ਜਾਂ ਬੱਦਲਵਾਈ ਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਫੋਟੋ ਭੇਜਣੀ ਚਾਹੁੰਦੇ ਹੋ ਜਾਂ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ ਪੋਸਟ ਜਾਂ ਵੀਡੀਓ ਸ਼ੇਅਰ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਸਾਡੇ WhatsApp number ਦੇ ਉੱਤੇ ਵੀ ਸ਼ੇਅਰ ਕਰ ਸਕਦੇ ਹੋ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ 'ਤੇ, ਜਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ ਫੇਸਬੁੱਕ I D ਦੇ ਜਾਂ ਆਪਣੀ YouTube channel ਦੇ ਕਮੈਂਟ ਬਾਕਸ ਦੇ ਵਿੱਚ। ਬਾਕੀ ਦੋਸਤੋ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਉਸ ਦੇ ਵਿੱਚ ਵੱਧ ਤੋਂ ਵੱਧ ਜਾ ਕੇ ਜੁੜੋ ਤੇ ਇਸੇ ਤਰ੍ਹਾਂ ਉੱਥੇ ਜੋ ਸਰ ਸਾਡੇ ਬਾਪੂ ਜਗਦੀਸ਼ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦੀ ਸਪੋਰਟ ਵੱਧ ਤੋਂ ਵੱਧ ਕਰੋ ਤੇ ਉੱਥੇ ਵੱਧ ਤੋਂ ਵੱਧ ਇਕੱਠ ਆ ਜਿਹੜਾ ਦਿਖਾਓ, ਤਾਂ ਜੋ ਸਰਕਾਰਾਂ ਇਸ ਸਿਸਟਮ ਦੇ ਜਿਹੜਾ ਉਹਨਾਂ ਦੀ ਮੰਗ ਹੈ ਉਸ ਨੂੰ ਜਲਦ ਤੋਂ ਜਲਦ ਮੰਗਣ ਮੰਨਣ ਤੇ ਤਾਂ ਜੋ ਉਹ ਤੰਦਰੁਸਤੀ ਦੇ ਨਾਲ ਆਪਣੇ ਘਰਾਂ ਨੂੰ ਵਾਪਸ ਜਲਦ ਤੋਂ ਜਲਦ ਹੱਸਦੇ ਖੇਡਦੇ ਇਸੇ ਤਰ੍ਹਾਂ ਆਉਣ। ਬਾਕੀ ਦੋਸਤੋ, ਪਿਆਰ ਤੁਹਾਡਾ ਬਹੁਤ ਜ਼ਿਆਦਾ ਮਿਲ ਰਿਹਾ, ਇਸੇ ਤਰ੍ਹਾਂ ਤੁਹਾਨੂੰ ਹਰ ਸਮੇਂ-ਸਮੇਂ 'ਤੇ ਅਪਡੇਟ ਜਿਹੜੀ ਮੌਸਮ ਦੀ ਦਿੰਦੇ ਰਹਾਂਗੇ ਤੇ ਜੁੜੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ। ਦੋਸਤ ਬਹੁਤ ਸਾਰੇ ਨਵੇਂ ਜੁੜੇ ਨੇ ਤੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ, ਫੇਸਬੁੱਕ I D ਨੂੰ ਫੋਲੋ ਕਰਿਓ। ਤੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਇਹੀ ਹੈ ਕਿ ਸਿਸਟਮ ਹੀ ਜਿਹੜੀ ਪਹੁੰਚ ਚੁੱਕੀ ਹੈ ਪੱਛਮੀ ਇਲਾਕੇ ਦੇ ਵਿੱਚੋਂ, ਪਹਾੜੀ ਇਲਾਕਿਆਂ ਦੇ ਵਿੱਚੋਂ, ਜਿਵੇਂ ਕਿ ਅਸੀਂ ਕਹਿ ਸਕਦੇ ਜੰਮੂ ਐਂਡ ਕਸ਼ਮੀਰ ਅਤੇ ਹਿਮਾਚਲ ਵਾਲੀ ਸਾਈਡ ਤੋਂ। ਉਸ ਸਿਸਟਮ ਦੇ ਨਾਲ ਹਲਕੀ ਹਲਕੀ ਕਿਤੇ ਬੱਦਲਵਾਈ ਜਾਂ ਹਲਕੇ ਹਲਕੇ ਕਿਣਮਣ ਕਣੀ ਜਿਹੜੀ ਉਹ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਦੋਸਤੋ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਜਿਹੜੀ ਉਹ ਵੀਡੀਓ ਬਣਾ ਕੇ ਜਿਹੜੀ ਅਪਲੋਡ ਕਰਨ ਲੱਗੇ ਹਾਂ ਸੈਟਲਾਈਟ ਦੇ ਮੁਤਾਬਕ ਕਿ ਕਿੱਥੇ ਕੁ ਤੱਕ ਉਹ ਬੱਦਲਵਾਈ ਜਿਹੜੀ ਪੂਰੀ ਦਿਖਾਈ ਦੇ ਰਹੀ ਹੈ। ਤੁਸੀਂ ਉਸ ਦੇ ਵਿੱਚ ਜਾ ਕੇ ਜਿਹੜੀ ਪੂਰੀ ਬੱਦਲਵਾਈ ਦੇ ਹਿਸਾਬ ਨਾਲ ਜਾਣਕਾਰੀ ਜਿਹੜਾ ਲੈ ਸਕਦੇ ਹੋ। ਤੇ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਜੇਕਰ ਤੁਸੀਂ ਸਾਨੂੰ ਕਿਸੇ ਵੀ ਇਲਾਕੇ ਦੇ ਵਿੱਚੋਂ ਧੁੰਦ ਦੀ ਜਾਂ ਬੱਦਲਵਾਈ ਦੀ ਫੋਟੋ ਭੇਜਣੀ ਚਾਹੁੰਦੇ ਹੋ ਜਾਂ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਪੋਸਟ ਭੇਜਣੀ ਚਾਹੁੰਦੇ ਹੋ, ਤਾਂ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ 'ਤੇ ਸ਼ੇਅਰ ਕਰ ਸਕਦੇ ਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।